ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਬਹੁਤ ਘੈਂਟ ਆਪਾਂ ਬਾਈ ਮਿਲਾਉਣੇ ਆ, ਜੋ ਕਿ ਡੱਗਾਂ ਦਾ ਕੰਮ ਕਰਦਾ ਤੇ ਬਹੁਤ ਘੈਂਟ ਕੰਮ ਆ ਬਾਈ ਦਾ, ਤੇ ਆਹ ਤੁਹਾਨੂੰ ਦਿਖਾਉਣੇ ਆ ਆਪਾਂ। ਪਹਿਲਾਂ ਤਾਂ ਬਾਈ ਵਕੀਲ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਵੀਰੇ, ਸਤਿ ਸ਼੍ਰੀ ਅਕਾਲ ਵੀਰੇ। ਆਪਣਾ ਨਵਾਂ ਪਿੰਡ ਆ।
ਹਾਂਜੀ।
ਫਤਿਹਗੜ੍ਹ ਨੌਬਾਦ ਆ।
ਠੀਕ ਹੈ।
ਠੀਕ ਆ, ਆਪਾਂ ਡੱਗ ਬਣਾਉਂਦੇ ਆ ਬਈ, ਆਪਾਂ ਡੱਗ ਆਪਣੇ ਵਧੀਆ ਡੱਗ ਬਣੇ ਹੋਣਗੇ।
ਹਾਂਜੀ।
ਠੀਕ ਹੈ ਵੀਰੇ, ਸੀਮੈਂਟ ਹੋਊਗਾ ਆਪਣੇ ਕੋਲੇ ਵਧੀਆ ਇੱਕ ਨੰਬਰ।
ਹਾਂ, ਕਿਉਂਕਿ ਯਾਰ ਬੰਦਿਆਂ ਦਾ ਨਾ ਕੰਮ ਬੋਲਦਾ ਬਾਈ, ਹਨਾ?
ਹਾਂ।
ਤੇ ਮੈਨੂੰ ਨਹੀਂ ਸੀ ਬਾਈ ਸੱਚੀਓਂ ਪਤਾ, ਹਨਾ, ਵੀ ਮਤਲਬ ਤੁਸੀਂ ਡੱਗ ਬਣਾਉਣੇ ਹੋ।
ਹਾਂਜੀ, ਹਾਂਜੀ ਬਾਈ।
ਮੈਨੂੰ ਕਿਸੇ ਨੇ ਨੰਬਰ ਦਿੱਤਾ ਵੀ ਮਤਲਬ ਹਨਾ, ਜਿਵੇਂ ਕੰਮ ਤੁਹਾਡੇ ਕੋਲੇ ਬਹੁਤ ਜ਼ਿਆਦੇ ਆ।
ਹਾਂਜੀ, ਹਾਂਜੀ ਵੀਰੇ।
ਤੇ ਬਾਈ ਨੇ ਯਾਰ ਪਹਿਲੀ ਗੱਲ ਤਾਂ ਜ਼ਬਾਨ ਦਾ ਪੱਕਾ ਬਾਈ। ਮੈਂ ਬਾਈ ਨੂੰ ਕਿਹਾ, ਮੈਂ ਬਾਈ ਪੰਜਵੇਂ ਦਿਨ ਤੈਨੂੰ ਫੋਨ ਕਰੂੰਗਾ, ਬਾਈ ਕਹਿੰਦਾ ਕੋਈ ਗੱਲ ਨਹੀਂ। ਤੇ ਪੰਜਵੇਂ ਦਿਨ ਬਾਈ ਨੇ ਫੋਨ ਕੀਤਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਈਏ ਵੀ ਯਾਰ ਕੋਈ ਕੱਚਾ ਕੰਮ ਨਹੀਂ ਕਰਦੇ, ਪੂਰਾ ਘੈਂਟ ਕੰਮ ਆ ਬਾਈ ਦਾ ਤੇ ਕੰਮ ਬੋਲਦਾ ਬੰਦੇ ਦਾ, ਏਰੀਏ 'ਚ ਪੁੱਛ ਲਿਓ।
ਬਾਕੀ ਸੀਮੈਂਟ ਆ, ਸੀਮੈਂਟ ਕੋਲੇ ਆਪਣੇ ਕੋਲੇ OPC ਹੋਊਗਾ।
ਠੀਕ ਹੈ ਜੀ।
ਵੀ ਜੇ ਕੋਈ ਵੀ ਬੰਦਾ ਐਂ ਕਹਿੰਦਾ ਵੀ ਆਪਾਂ ਸੀਮੈਂਟ ਸਿੰਪਲ ਹੋਇਆ ਤਾਂ ਕੁਛ ਵੀ ਕਰ ਦਿਓ, ਤੇ ਬਾਕੀ ਆਪਣੇ ਨਾਲ ਦਾ ਕੋਈ ਸੀਮੈਂਟ ਨਹੀਂ ਲਾਉਂਦਾ।
ਅੱਛਾ।
ਜਾਂ ਤੁਹਾਨੂੰ ਕਿਹਾ ਵੀ OPC ਲਾਇਆ ਤਾਂ OPC ਲਾਊਂਗਾ।
ਠੀਕ ਆ ਬਾਈ ਜੀ, ਆਪਾਂ ਮੇਨ ਗੱਲ ਕਰੀਏ, ਮੰਨ ਲਾ ਗਾਰੰਟੀ ਕਿੰਨੀ ਹੁੰਦੀ ਆਪਣੀ ਦੀ ਗਾਰੰਟੀ?
ਵੀਰੇ, ਆਪਣੇ ਕੋਲੇ ਮੰਨ ਕੇ ਚੱਲ ਵੀ ਇਹ 13 ਸਾਲ ਕੇਰਾਂ ਭਰਦੇ ਨਹੀਂਗੇ, 13 ਸਾਲ ਦੀ ਵੀ ਲੀਕਿੰਗ ਦੀ ਕੋਈ ਗਾਰੰਟੀ ਨਹੀਂ ਹੁੰਦੀ ਹੈ, ਗਾਰੰਟੀ ਹੁੰਦੀ ਹੈਗੀ।
ਠੀਕ ਆ।
ਵੀ 13 ਸਾਲ ਕੋਈ ਚੱਕਰ ਨਹੀਂ ਪੈਂਦਾ ਗਾ।
ਅੱਛਾ।
ਤੇ ਇਸ ਤੋਂ ਬਾਅਦ ਬਾਈ ਸਾਫ਼ ਕਰਾ ਕੇ ਦੁਬਾਰੇ ਚਲਾ ਸਕਦਾ।
ਠੀਕ ਆ।
ਠੀਕ ਹੈ, ਜਿਵੇਂ ਵੀਰੇ ਸੀਮੈਂਟ ਆ, ਸੀਮੈਂਟ ਆਪਣੇ ਕੋਲੇ OPC ਆ, 53 ਗ੍ਰੇਡ ਆ।
ਠੀਕ ਆ।
ਸਾਰੇ 43 ਗ੍ਰੇਡ ਲਾਉਂਦੇ ਆ, ਵੀ ਆਪਾਂ 53 ਗ੍ਰੇਡ ਹੀ ਸੀਮੈਂਟ ਲਵਾਉਂਦੇ ਆ ਵੀਰੇ।
ਠੀਕ ਆ।
ਵੀ ਸੀਮੈਂਟ ਆਪਣੀ ਫੁੱਲ ਗਾਰੰਟੀ ਹੋਊਗੀ, ਵੀ ਇਹ ਨਹੀਂਗਾ ਵੀ ਯਾਰ ਆਪਣਾ ਕੋਈ ਉਹ ਅਜੇ ਟੁੱਟਦਾ ਭੱਜਦਾ ਕੋਈ ਕਰਦਾ ਆਪਣਾ ਹੈਗਾ, ਵੀ ਕਿਸੇ ਦਾ ਨਹੀਂਗਾ, ਵੀ ਮਾਲਕ ਨੂੰ ਆਪਾਂ ਨੂੰ।
ਇੱਕ ਬਾਈ ਹੁਣ ਇਹ ਵੀ ਵਹਿਮ ਕੱਢਦੇ ਮੰਨ ਲਾ ਲੋਕਾਂ ਦਾ, ਮੰਨ ਲਾ ਆਪਾਂ ਦੇਖਦੇ ਹਾਂ ਹਨਾ, ਮਤਲਬ ਵੀ ਇਹ ਮੰਨ ਲਾ ਜੇ ਤੁਸੀਂ ਗੱਲ ਕਰੀਏ, ਮੰਨ ਲਓ ਪਿੰਡ ਤੇ ਜਿਹੜਾ ਆਪਾਂ ਮੰਨ ਲਾ ਪਹੁੰਚ ਕਰਦੇ ਆ, ਚਲੋ ਰੇਟ ਭਾਵੇਂ ਨਾ ਦੱਸੋ, ਕੋਈ ਗੱਲ ਨਹੀਂ।
ਹਾਂਜੀ।
ਉਹ ਫੋਨ ਤੇ ਗੱਲ ਹੋ ਜਾਂਦੀ ਆ।
ਹਾਂਜੀ।
ਵੀ ਉਹਦਾ ਰੇਟ ਫਿਰ ਤੁਸੀਂ ਅਲੱਗ ਲੈਂਦੇ ਹੋ, ਜਿਵੇਂ ਮੰਨ ਲਾ ਕੋਈ 50 ਕਿਲੋਮੀਟਰ ਦੂਰ ਬੈਠਾ?
ਵੀਰੇ, ਉਹਦਾ ਰੇਟ ਵੀ ਥੋੜਾ ਘਣਾ ਵੀ ਅਗਲੇ ਨੂੰ ਤੇਲ ਖਰਚਾ ਪਾਉਂਦੇ ਆਗੇ।
ਹਾਂ।
ਵੀ ਤੇਲ ਖਰਚਾ ਵੀ ਪਾਵਾਂਗੇ, ਵੀ ਬਾਕੀ ਨਹੀਂ ਪਾਉਂਦੇ।
ਠੀਕ ਹੈ, ਤੇ ਬਾਕੀ ਯਾਰ
ਹਾਂ, ਬਾਕੀ ਜਿਵੇਂ ਸੇਮ ਰੇਟ ਚੱਲਦਾ ਤਾਂ ਉਹੀ ਚੱਲਦਾ। ਜਿਵੇਂ ਜੇ ਤੇਰੀ ਕੋਈ ਵੀਡੀਓ ਤੇਰੀ ਦੇਖ ਕੇ ਵੀਡੀਓ ਮੈਨੂੰ ਫੋਨ ਕਰਦਾ ਹੈਗਾ ਪੰਜ ਚਾਰ ਦਿਨਾਂ ਵਿੱਚ, ਉਹ ਤੇਰੇ ਮਾਣ ਤਾਣ ਕਰਦਾ।
ਵੀ ਮੰਨ ਲਾ ਵੀ ਉਹ ਜਿਹਾ ਤੂੰ ਮਾਣ ਤਾਣ ਰੱਖ ਰਿਹਾ ਜਿਹੜਾ ਆਪਣੀ ਵੀਡੀਓ ਦੇਖ ਕੇ ਤੈਨੂੰ ਫੋਨ ਲਾਊਗਾ।
ਹਾਂ।
ਠੀਕ ਆ, ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾ ਲਿਆ, ਮਾੜਾ ਬੋਲ ਵੀ ਦੇ ਬਾਈ ਇੱਕ ਵਾਰੀ।
ਬਾਈ, 9501257202।
ਦੁਬਾਰੇ ਬੋਲ ਦੇ।
9501257202 ਆ।
ਠੀਕ ਆ।
ਆਹ ਨੰਬਰ ਆ ਵੀਰੇ ਆਪਣਾ। ਤੇ ਬਾਈ ਕੋਈ ਚੱਕਰ ਨਹੀਂ ਜੀ, ਹੀਰੇ ਬਾਈ, ਤੇਰੀ ਵੀਡੀਓ ਦੇਖ ਕੇ ਕੋਈ ਵੀ ਆਪਾਂ ਨੂੰ ਫੋਨ ਕਰਦਾ ਵੀ ਐਂ ਕਹਦੇ ਬੰਦਾ ਵੀ ਬਾਈ ਮੈਂ ਹੀਰੇ ਵੀਡੀਓ ਉਹ ਕਰਕੇ ਕੋਈ ਨਾ ਕਰ ਲਾਂਗੇ, ਕੋਈ ਚੱਕਰ ਨਹੀਂ।
ਠੀਕ ਆ ਬਾਈ।
ਹਾਂ।
ਤੇ ਬਹੁਤ ਵਧੀਆ ਕੰਮ ਆ ਤੇ ਬਾਈ ਹੋਰਾਂ ਕੋਲੇ ਰੇੜਾ ਹੈਗਾ ਵੀ ਤੁਹਾਨੂੰ ਨਾ ਤਾਂ ਯਾਰ ਵੀ ਲਹਾਉਣ ਦੀ ਲੋੜ ਆ, ਬਾਈ ਯਾਰ ਕਿ ਦੋ ਜਣੇ ਆ ਨਾ, ਦੋ ਜਣੇ ਤੁਸੀਂ ਕਿ ਹੋਰ?
ਹਾਂ ਵੀਰੇ, ਆਪੇ ਟੋਆ ਪੱਟਾਂਗੇ, ਆਪੇ ਸਾਰਾ ਕੰਪਲੀਟ ਕਰਕੇ ਜਾਵਾਂਗੇ।
ਠੀਕ ਆ, ਫਿਰ ਹੁਣ ਰੇਟ ਤੁਸੀਂ ਦੱਸ ਹੀ ਦਿੱਤਾ, ਸਮਾਰ ਕੇ ਦੱਸ ਦਿਓ ਫਿਰ, ਕੋਈ ਚੱਕਰ ਨਹੀਂ।
ਵੀਰੇ, 7000 ਰੁਪਇਆ ਲੈਂਦੇ ਆ, ਜਿਵੇਂ ਹੁਣ ਵੀ ਅਸੀਂ 7000 ਰੁਪਇਆ ਡੱਗ ਫਿੱਟ ਕਰਾਈ ਦਾ ਲੈਂਦੇ ਆ।
ਹਾਂ, ਜੇ ਕੋਈ ਮੰਨ ਲਓ ਆਪਾਂ ਨੂੰ 10-20 ਕਿਲੋਮੀਟਰ ਦੂਰ ਤੇ ਕਹਿੰਦਾ ਬੰਦਾ, ਉਹਦਾ ਖਰਚਾ ਪਾਉ ਕਿ ਉਹਦਾ ਕੋਈ ਖਰਚਾ ਨਹੀਂ ਹੈਗਾ?
10-20 ਕਿਲੋਮੀਟਰ ਤੱਕ ਕੋਈ ਚੱਕਰ ਨਹੀਂਗਾ, ਜਿਵੇਂ ਇਦੂੰ ਵੱਧ ਜਾਂਦਾ ਯਾਰ ਬਾਈ, ਫਿਰ ਵੀ ਵੱਧ ਵਾਟ ਪੈਂਦੀ ਆ।
ਹਾਂ, ਉਹਦਾ ਆਪਾਂ ਨੂੰ ਪਤਾ ਵੀ ਖਰਚਾ ਬਣਦਾ ਉਹਦਾ।
ਹਾਂ।
ਹਨਾ?
ਹਾਂ।
ਤੇ ਪੂਰਾ ਤਸੱਲੀ ਵਾਲਾ ਕੰਮ ਆ। ਤੇ ਬਾਕੀ ਨਾ ਨਵਾਂ ਪਿੰਡ ਆ ਬਾਈ ਦਾ। ਤੇ ਆਪਣਾ ਕਿਹੜੇ ਜ਼ਿਲ੍ਹੇ 'ਚ ਪੈਂਦਾ ਆਪਣੇ 'ਚ?
ਇਹ ਬਠਿੰਡੇ 'ਚ ਹੀ ਪੈਂਦਾ ਵੀਰੇ।
ਬਠਿੰਡੇ 'ਚ? ਬਠਿੰਡੇ 'ਚ ਪੈਂਦਾ।
ਹਾਂ।
ਹਾਂ।
ਤਹਿਸੀਲ ਤਲਵੰਡੀ ਸਾਬੋ।
ਹਾਂ, ਠੀਕ ਹੈ, ਤੇ ਬਹੁਤ ਵਧੀਆ ਕੰਮ ਆ। ਤੇ ਬਾਈ ਨੰਬਰ ਇੱਕ ਵਾਰੀ ਹੋਰ ਬੋਲੇ, ਬਾਕੀ ਆਪਾਂ ਸਕਰੀਨ ਤੇ ਚਲਾ ਦਿਆਂਗੇ।
95012 ਬਾਈ, 57202 ਆ।
ਹਾਂ, ਤੇ ਆਜੋ ਤੁਹਾਨੂੰ ਹਾਂ, ਆ ਫੀਟਰ ਜਿਹੜਾ ਤੁਹਾਨੂੰ ਦਿਖਾਉਣੇ ਆਗੇ, ਆਜੋ ਕੇਰਾਂ।
ਆਹ ਨੰਬਰ ਆ ਵੀਰੇ।
ਹੁਣ ਬਾਈ ਵਰਗੇ ਇੱਥੇ ਇਹਦੇ ਉੱਤੇ ਲਿਆਉਂਦੇ ਆ ਸਾਰਾ ਕੁਝ, ਨਾ ਤੁਹਾਨੂੰ ਲਹਾਉਣ ਦੀ ਲੋੜ ਆ। ਆ ਗਾਡਰ ਗੂਡਰ ਪੂਰਾ ਜੁਗਾੜ ਕਰ ਰੱਖਿਆ ਯਾਰ। ਉਹ ਕਹਿੰਦਾ ਤੂੰ ਕੀ ਜਾਣੇ ਜੱਟੀਆਂ ਨੇ, ਜੱਟ ਜੁਗਾੜੀ ਹੁੰਦੇ ਆ। ਪੂਰਾ ਘੈਂਟ ਕੰਮ ਆ। ਦੇਖੋ, ਟਾਇਰ ਟੂਰ ਤਾਂ ਰੱਖਿਆ, ਫੁੱਟਣ ਫੱਟਣ ਦੀ ਗਾਰੰਟੀ ਆ ਤੇ ਘਰੇ ਲਾਹ ਕੇ ਜਮਾ ਫਿੱਟ ਕਰਕੇ ਜਾਣਗੇ ਬਸ ਯਾਰ, ਤਸੱਲੀ ਕਰਾਉਂਦੇ ਆ ਹਨਾ। ਤੇ ਧੰਨਵਾਦ ਬਾਈ, ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ ਤੇ ਬਾਈਆਂ ਦਾ ਕੰਮ ਹੋਰ ਵੀ ਵਧੇ ਹਨਾ, ਆਪਾਂ ਤਾਂ ਕਹਿੰਦੇ ਆ, ਤੇ ਕਰਿਓ ਸਪੋਰਟ। ਧੰਨਵਾਦ ਜੀ।